ਲੱਗਿਆ ਕੀ ਹੈ, ਮੈਂ ਤਾਂ ਇਸ ਗੱਲ ਤੋਂ ਹੈਰਾਨ ਹੈਗਾ ਵੀ ਹੁਣ ਚੂੜੇ ਵਾਲੀਆਂ ਵੀ ਚੋਰੀਆਂ ਕਰਨ ਲੱਗ ਗਈਆਂ ਨੇ, ਨਵੀਆਂ ਵਿਆਹੀਆਂ ਵੀ ਚੋਰੀ ਕਰਨ ਲੱਗ ਗਈਆਂ ਨੇ। ਹੈਰਾਨਗੀ ਵਾਲੀ ਗੱਲ ਹੋ ਗਈ। ਪਹਿਲੇ ਕਦੇ ਨਹੀਂ ਏਦਾਂ ਦੇਖਿਆ ਵੀ ਕਦੇ ਚੂੜੇ ਵਾਲੀਆਂ ਜਾਂ ਕੋਈ ਲੜਕੀਆਂ ਵੀ ਚੋਰੀ ਕਰਦੀਆਂ ਐਕਟਿਵਾ, ਪਹਿਲੀ ਵਾਰ ਤਾਂ ਦੇਖਿਆ ਕੇਸ ਹੋਇਆ ਵਾ।
ਕਿੰਨੇ ਲ- ਲੱਗਦਾ ਮੈਂ ਕਿੰਨੇ ਕੁ ਦੀ ਸੀ ਐਕਟਿਵਾ ਕੇ ਤੇ ਐਕਟਿਵਾ ਕਿੰਨੇ ਦੀ ਕੀਮਤ ਹੋਣੀ ਹੁਣ ਲਗਭਗ?
ਹਾਂਜੀ, ਕੀਮਤ ਉਹਦੀ ਹੁਣ ਅੱਜ ਉਹ ਨਵੀਂ ਐਕਟਿਵਾ ਲੱਖ ਰੁਪਏ ਦੀ ਹੋਈ ਪਈ ਹੈ, ਚਾਰ ਪੰਜ ਸਾਲ ਪੁਰਾਣੀ ਹੈ, ਚਾਲੀ ਪੰਜਾਹ ਹਜ਼ਾਰ ਦੀ ਤਾਂ ਹੋਏਗੀ।
ਹੂੰ, ਚਲੋ ਦੁੱਖ ਤੇ ਹੈਗਾ ਨਾ ਤੁਹਾਡੀ ਐਕਟਿਵਾ ਦਾ।
ਨੁਕਸਾਨ ਹੁੰਦਾ, ਦੁੱਖ ਤਾਂ ਹੁੰਦਾ ਜੀ, ਚੀਜ਼ ਜਾਂਦੀ ਹੈ, ਚੀਜ਼ਾਂ ਕਿਹੜੀਆਂ ਰੋਜ਼ ਰੋਜ਼ ਬਣਦੀਆਂ ਨੇ।
ਚਲੋ ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਨਾ ਰੋ।
ਮੈਂ ਰਾਜਨ ਸ਼ਰਮਾ ਜੀ, ਭਾਰਤੀ ਜਨਤਾ ਪਾਰਟੀ ਤੋਂ।
ਹਾਂਜੀ, ਭਾਰਤੀ ਜਨਤਾ ਪਾਰਟੀ ਤੋਂ।
ਹਾਂਜੀ ਹਾਂਜੀ,
ਕੀ ਉਹਦਾ ਭਾਰਤੀ ਜਨਤਾ ਪਾਰਟੀ?
ਮੈਂ ਵਰਕਰ ਆ ਪਾਰਟੀ ਦਾ ਜੀ।
ਠੀਕ ਹੈ, bjp ਦੇ ਆਗੂ ਹੋ।
ਹਾਂਜੀ ਹਾਂਜੀ, bjp ਆ। ਉਹ ਕੱਲ੍ਹ ਗਿਆਰਾਂ ਵੱਜ ਕੇ ਚਾਲੀ ਕੁ ਮਿੰਟ ਤੇ ਮੇਰੇ ਆਪਣਾ ਐਕਟਿਵਾ ਖੜਾ ਸੀ ਬਾਹਰ, ਇੱਕ ਲੜਕਾ ਤੇ ਲੜਕੀ ਆਏ ਨੇ, ਲੜਕੀ ਦੇ ਹੱਥ 'ਤੇ ਚੂੜਾ ਪਾਇਆ ਹੋਇਆ ਵਾ ਤੇ ਮੈਂ ਪੌਣੇ ਬਾਰਾਂ ਬਾਹਰ ਆਇਆ ਤੇ ਮੈਨੂੰ ਸਕੂਟਰ ਨਹੀਂ ਨਜ਼ਰ ਆਇਆ ਮੇਰਾ ਉੱਥੇ ਖੜਾ ਐਕਟਿਵਾ ਬਲੂ ਰੰਗ ਦਾ। ਤੇ ਮੈਂ ਜਦੋਂ ਸੀ ਸੀ ਟੀ ਵੀਜ਼ ਦੇਖੀਆਂ, ਫੋਟੋਜ਼ ਦੇਖੀਆਂ ਤੇ ਗਿਆਰਾਂ ਵੱਜ ਕੇ ਬਿਆਲੀ ਮਿੰਟ ਤੇ ਇੱਕ ਲੜਕੀ ਨੂੰ ਲੜਕੇ ਨੇ ਚਾਬੀ ਪਕੜਾਈ ਹੈ ਤੇ ਉਹਨੇ ਚਾਬੀ ਲਗਾਈ ਹੈ ਤੇ ਚਾਬੀ ਲੱਗ ਗਈ ਮੇਰੇ ਐਕਟਿਵਾ ਨੂੰ।
ਹੂੰ
ਉਹਨੇ ਸਟਾਰਟ ਕੀਤਾ ਤੇ ਦਸ ਵੀਹ ਕਦਮਾਂ ਦਾ ਲੜਕਾ ਪਹਿਲੇ ਅੱਗੇ ਜਾ ਕੇ ਖੜ ਗਿਆ।
ਹੂੰ
ਉਹਨੇ ਜਾ ਕੇ ਆਪਣੇ ਲੜਕੇ ਨੂੰ ਨਾਲ ਬਿਠਾਇਆ ਤੇ ਐਕਟਿਵਾ ਲੈ ਕੇ ਫਰਾਰ ਹੋ ਗਈ ਉੱਥੇ।
ਹੂੰ। ਤੇ ਕਿੰਨਾ ਸਮਾਂ ਲਾਇਆ ਉਹਨਾਂ ਨੇ ਐਕਟਿਵਾ ਚੋਰੀ ਕਰਨ ਨੂੰ?
ਸਮੇਂ ਲੱਗੇ ਹੀ ਕੋਈ ਨੀਗਾ, ਉਹਨੇ ਚੋਰ ਕੀ ਹੋਣੀ ਉਹਨਾਂ ਕੋਲ ਜਿਹੜੀ ਹੁੰਦੀ ਐਕਟਿਵਾ ਦੀ ਕੋਈ ਉਹਨਾਂ ਕੋਲ, ਉਹਨੇ ਆਈ ਹੈ ਜਦੇ ਕੀ ਲਗਾਈ, ਚਾਬੀ ਲੱਗ ਗਈ ਉਹਨੂੰ। ਤੇ ਹੱਥ 'ਚ ਉਹਨੇ ਚੂੜਾ ਪਾਇਆ ਹੋਇਆ ਵਾ, ਜਿਵੇਂ ਨਵਾਂ ਵਿਆਹ ਹੋਇਆ ਹੁੰਦਾ ਕਿਸੇ ਕਪਲ ਦਾ।
ਤੇ ਕਿੱਦਾਂ ਲੱਗਦਾ ਨਵੀਂ ਨਵੀਂ ਵਿਆਹੀ ਜੋੜੀ ਸੀ, ਨਵੀਂ ਵਿਆਹੀ ਜੋੜੀ ਸੀ।
ਨਵੀਂ ਵਿਆਹੀ ਜੋੜੀ ਸੀ ਬਿਲਕੁਲ। ਮੇਰੇ ਤੋਂ ਪਿੱਛੇ ਪਹਿਲੇ ਇੱਕ ਉਹਨੇ ਉਹਨਾਂ ਹੋਰ ਕਿਸੇ ਐਕਟਿਵਾ ਤੇ ਟਰਾਈ ਕੀਤੀ ਗਲੀ ਦੇ ਵਿੱਚ, ਉਹਨਾਂ ਕੋਲੋਂ ਖੁੱਲਿਆ ਨਹੀਂ।
ਹੂੰ
ਤੇ ਥੋੜ੍ਹੀ ਦੇਰ ਬਾਅਦ ਫਿਰ ਉਹ ਜਦੋਂ ਅੱਗੇ ਨੂੰ ਵੀਹ ਪੰਜਾਹ ਕਦਮ ਵਧੇ ਤੇ ਮੇਰੇ ਘਰ ਤੱਕ ਆ ਗਏ ਤੇ ਮੇਰੇ ਘਰ ਦੇ ਬਾਹਰ ਖੜੇ ਸੀ, ਜਿੱਦਾਂ ਰੂਟੀਨ 'ਚ ਖੜਾ ਹੁੰਦਾ ਵਾ।
ਠੀਕ ਹੈ, ਤੇ ਲੱਗਦਾ ਵੀ ਲੋਕਾਂ ਨੂੰ ਡੋਟ ਬਣਾਵੇ, ਸ਼ੱਕ ਬਣਾਵੇ ਵੀ ਨਵੀਂ ਵਿਆਹੀ ਜੋੜੀ ਹੈ, ਵੀ ਲੱਗਦਾ ਵੀ ਚਾਬੀ ਲਾਈ ਤੇ ਸ਼ੂ ਮੰਤਰ।
ਹਾਂ ਆ ਪਤਾ ਹੀ ਨਹੀਂ ਲੱਗਿਆ, ਏਦਾਂ ਲੱਗ ਹੀ ਨਹੀਂ ਰਿਹਾ ਵੀ ਚੋਰ ਹੈਗੇ, ਐਂ ਲੱਗਿਆ ਵੀ ਜਿਵੇਂ ਕੋਈ ਆਪਣਾ ਹੀ ਐਕਟਿਵਾ ਲੈ ਕੇ ਜਾ ਰਿਹਾ ਵਾ, ਕਿਸੇ ਨੂੰ ਡਾਊਟ ਹੀ ਨਹੀਂ ਹੋਇਆ। ਵੈਸੇ ਵੀ ਉਸ ਟਾਈਮ ਤੇ ਕੋਈ ਹੈ ਨਹੀਂ ਸੀਗਾ।
ਤੇ ਐਕਟਿਵਾ ਲੜਕੀ ਚਲਾ ਕੇ ਲੈ ਕੇ ਗਈ ਹੈ।
ਲੜਕੀ ਚਲਾ ਕੇ ਲੈ ਕੇ ਗਈ ਜੀ, ਫੋਟੋਜ਼ ਹੈਗੀਆਂ, ਵੀਡੀਓ ਹੈਗੀ ਹੈ।
ਤੇ ਕਿੰਨੀ ਕੁ ਉਮਰ ਲੱਗਦੀ ਹੈ? ਲੱਗਦਾ ਵੀ ਵੀ ਨਵਾਂ ਨਵੀਂ ਵਿਆਹੀ ਜੋੜੀ ਸੀ।
ਛੋਟੀ ਉਮਰ ਦੀ ਵੀਹ ਬਾਈ ਸਾਲ ਦੀ ਲੱਗਦੀ ਜੀ ਲੜਕੀ।
ਅੱਛਾ, ਲੱਗਦਾ ਵੀ ਜਿਹੜੀ ਇਹ ਲੋਕ ਕਰਦੇ ਵੀ ਨਸ਼ੇ ਦੇ ਕਾਰਨ ਜਾਂ
ਹਾਂ, ਨਸ਼ਾ ਵਧਿਆ ਹੈ, ਨਸ਼ੇ ਕਰਕੇ ਹੀ ਚੋਰੀਆਂ ਹੋ ਰਹੀਆਂ ਜ਼ਿਆਦੀਆਂ ਤੇ ਆਪਣੀ ਨਸ਼ੇ ਦੀ ਪੂਰਤੀ ਕਰਨ ਵਾਸਤੇ ਹੀ ਇਹ ਚੀਜ਼ਾਂ ਸਾਰੀਆਂ ਹੋ ਰਹੀਆਂ, ਐਕਟਿਵਾ ਚੋਰੀ ਹੋ ਰਹੇ, ਮੋਟਰਸਾਈਕਲ ਚੋਰੀ ਹੋ ਰਹੇ, ਬਹੁਤ ਬੁਰਾ ਹਾਲ ਹੈ।
ਸਰ, ਇਹ ਕਾਫੀ ਸਮਾਂ ਭਾਜਪਾ ਦੇ ਵਿੱਚ ਵੀ ਤੁਸੀਂ ਜ਼ਿੰਮੇਵਾਰੀ ਨਿਭਾਈ ਹੈ, bjp ਤੋਂ ਲੀਡਰ ਵੀ ਹੋ ਤੁਸੀਂ, ਤੇ ਕੀ ਕਿਹੜੇ ਏਰੀਆ 'ਚ ਰਹਿੰਦੇ ਹੋ, ਕੀ ਅਹੁਦਾ ਤੁਹਾਡੇ ਕੋਲ?
ਮੈਂ ਵਾਰਡ ਨੰਬਰ ਬਹੱਤਰ 'ਚ ਰਹਿੰਦਾ ਵਾਂ ਜੀ, ਭਾਜਪਾ ਦਾ ਵਰਕਰ ਹੈਗਾ ਵਾਂ, ਨਿਊ ਮਾਡਲ ਟਾਊਨ ਰਿਹਾਇਸ਼ ਆ ਸਾਡੀ।
ਹੂੰ ਹੂੰ ਅੱਛਾ, bjp ਤੋਂ ਬਿਲੋਂਗ ਕਰਦੇ ਹੋ।
ਹਾਂਜੀ ਹਾਂਜੀ,
ਅੱਛਾ, ਇਹ ਕੰਪਲੇਂਟ ਕਰਾਈ ਜੀ ਰੂਲ ਥਾਣੇ?
ਮੈਂ ਪੁਲਿਸ ਚੌਂਕੀ ਕੋਚਰ ਮਾਰਕੀਟ ਕੰਪਲੇਂਟ ਦਿੱਤੀ ਹੋਈ ਹੈ ਉੱਥੇ ਇੰਚਾਰਜ।
ਅੱਛਾ, ਇੰਚਾਰਜ ਸਾਹਿਬ ਨਾਲ ਹੋਈ ਹੋਈ ਕੰਪਲੇਂਟ?
ਹਾਂ। ਹਾਂਜੀ ਹਾਂਜੀ ਹੋਈ।
ਕੀ ਕਿਹਾ, ਕੀ ਭਰੋਸਾ ਦਿੱਤਾ ਉਹਨਾਂ ਨੇ?
ਉਹਨਾਂ ਨੂੰ ਅੱਜ ਫੋਟੋਜ਼ ਦਿੱਤੀਆਂ ਸਾਰੀਆਂ, ਉਹ ਇਨਵੈਸਟੀਗੇਸ਼ਨ ਕਰ ਰਹੇ ਆ, ਕੋਸ਼ਿਸ਼ ਕਰ ਰਹੇ ਕਹਿੰਦੇ ਅਸੀਂ।
ਲੱਗਦਾ ਵਿਆਹ ਵੀ ਉਹਨਾਂ ਨੂੰ ਦੱਸਿਆ ਵੀ ਚੂੜੇ ਵਾਲੀ?
ਹਾਂ, ਸਾਰਾ ਦਿੱਤੀਆਂ, ਫੋਟੋਜ਼ ਦਿੱਤੀਆਂ ਉਹਨਾਂ ਨੂੰ, ਵੀਡੀਓ ਦਿੱਤੀਆਂ।
ਲੱਗਦਾ ਚੂੜੇ ਵਾਲੀ ਭਾਬੀਆਂ ਵੀ ਮਸ਼ਹੂਰ ਹੋਣਗੀਆਂ।
ਡੈਫੀਨੇਟਲੀ।
ਠੀਕ ਹੈ।
ਹਾਂ।
ਤੇ ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ ਵੀ ਅੱਜ ਕੱਲ ਵਿਸ਼ਵਾਸ ਕਰਨਾ ਚਾਹੀਦਾ ਵੀ ਚੂੜੇ ਵਾਲੀਆਂ ਤੋਂ ਵੀ?
ਉਹ ਅੱਜਕੱਲ੍ਹ ਵਿਸ਼ਵਾਸ ਨੂੰ ਚੋਰਾਂ ਦੇ ਉੱਤੇ ਕਾਹਦਾ ਵਿਸ਼ਵਾਸ ਹੈ, ਕੋਈ ਵੀ ਕਰ ਸਕਦਾ। ਮੇਰਾ ਹੈਰਾਨਗੀ ਵਾਲੀ ਗੱਲ ਹੈ ਵੀ ਜਿਵੇਂ ਲੜਕੀ ਇੱਕ ਚੂੜੇ ਵਾਲੀ ਚੋਰੀ ਕਰਕੇ ਲੈ ਕੇ ਗਈ ਹੈ।
ਹੂੰ।
ਮੈਂ ਤਾਂ ਪਹਿਲਾ ਕੇਸ ਹੀ ਦੇਖਿਆ ਵੀ ਲੜਕੀ ਵੀ ਐਕਟਿਵਾ ਚੱਕ ਰਹੀ ਹੈ, ਇਨ ਕੇਸ ਤਾਂ ਲੜਕੇ ਹੀ ਚੱਕਦੇ ਦੇਖੇ ਨੇ।
ਤੇ ਚੌਂਕੀ ਕਿੰਨੀ ਕੁ ਦੂਰੀ ਤੇ ਹੈ ਭਾਜੀ ਉਹ ਤੋਂ?
ਚੌਂਕੀ ਤੇ ਚਾਰ ਸੌ ਮੀਟਰ ਦੇ ਚੌਂਕੀ ਕੋਈ ਜ਼ਿਆਦਾ ਦੂਰ ਤਾਂ ਹੈ ਨਹੀਂ ਕਿ।
ਅੱਛਾ, ਚਾਰ ਸੌ ਮੀਟਰ ਦੇ।
ਹਾਂ, ਕੈਮਰੇ ਲੱਗਿਆ, ਉਹਨਾਂ ਨੂੰ ਕੋਈ ਡਰ ਨਹੀਂ, ਖੋਫ ਨਹੀਂ ਜਾਂ ਕੋਈ ਉਹਨਾਂ ਨੇ ਮੂੰਹ ਤੇ ਕੁਛ ਨਹੀਂ ਬੰਨਿਆ, ਕੋਈ ਕੱਪੜਾ ਨਹੀਂ ਲਪੇਟਿਆ। ਲੜਕਾ ਵੀ ਉਦਾਂ ਹੀ ਹੈ ਤੇ ਲੜਕੀ ਵੀ ਬੜੇ ਆਰਾਮ ਨਾਲ ਤਿਆਰ ਸ਼ਿਆਰ ਹੈ ਜਿਵੇਂ ਹੁੰਦਾ। ਹਾਂ।
ਚੌਂਕੀ ਕੋਚਰ ਮਾਰਕੀਟ ਦੇ ਨਜ਼ਦੀਕ ਥਾਣਾ?
ਨਾ ਕੁਝ ਆਪਣਾ ਚੌਂਕੀ ਕੋਚਰ ਮਾਰਕੀਟ,
ਠੀਕ ਹੈ ਜੀ। ਥਾਣਾ ਪੰਜ ਨੰਬਰ।
ਥਾਣਾ ਪੰਜ ਨੰਬਰ।